ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਆਜੋ ਤੁਹਾਨੂੰ ਦਿਖਾਈਏ ਪੂਰਾ ਘੈਂਟ ਪ੍ਰੋਗਰਾਮ ਤੇ ਪੂਰਾ ਵਧੀਆ ਸਿਸਟਮ ਯਾਰ। ਤੁਸੀਂ ਕਹੋਗੇ ਅਸੀਂ ਕਿਸੇ ਏਅਰਪੋਰਟ ਤੇ ਆ ਗਏ। ਆਹ ਦੇਖੋ ਕਿੰਨੀ ਵਧੀਆ ਸੁਵਿਧਾ ਦਿੱਤੀ ਹੋਈ ਆ ਸਰਕਾਰ ਦੀ। ਇਹ ਦੇਖੋ ਐਸਕੇਲਟਰ ਜੋ ਲੱਗੀਆਂ ਹੋਈਆਂ ਨੇ ਨਾ, ਕਿ ਜੋ ਬਜ਼ੁਰਗ ਬੰਦਾ ਜਾਂ ਕੋਈ ਔਰ ਮਤਲਬ ਡਿਸੇਬਲ ਕਹਿ ਦਈਏ ਜਾਂ ਕੋਈ ਵੀ ਹੈ ਦੂਸਰਾ ਬੰਦਾ ਵਿਅਕਤੀ ਨਹੀਂ ਚੜ੍ਹ ਸਕਦਾ ਪੌੜੀਆਂ ਨਾ, ਅਪ ਡਾਊਨ ਨਹੀਂ ਕਰ ਸਕਦਾ, ਉਹਦੇ ਲਈ ਕਿੰਨੀ ਵਧੀਆ ਸੁਵਿਧਾ ਦਿੱਤੀ ਗਈ ਹੈ ਮਿੱਤਰੋ। ਆਜੋ ਆਪਾਂ ਕਰਦੇ ਹਾਂ ਗੱਲਬਾਤ। ਤੁਸੀਂ ਦੇਖ ਲਓ ਦੋਸਤੋ, ਇਹ ਤੁਹਾਨੂੰ ਮੈਂ ਦਿਖਾ ਰਿਹਾ ਸਟੇਸ਼ਨ ਦੀਆਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਮੈਂ ਹਰਿਦੁਆਰ ਤੋਂ ਸਟੇਸ਼ਨ ਦੀਆਂ। ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਮਿੱਤਰੋ। ਦੇਖ ਲਓ ਕਿੰਨੀ ਵਧੀਆ ਸੁਵਿਧਾ, ਪੂਰੇ ਵਧੀਆ ਸਟੇਸ਼ਨ ਹੈ ਜਿਹੜੇ ਏਅਰਪੋਰਟ ਵਾਂਗੂ ਪੂਰੀ ਵਧੀਆ ਸੁਵਿਧਾ ਯਾਰ। ਬਾਕੀ ਔਰ ਸਾਰਾ ਕਲੀਨਨੈਸ ਸਭ ਕੁਝ ਨਾ, ਸਫਾਈ ਵਗੈਰਾ ਹੋ ਗਿਆ, ਪੂਰਾ ਵਧੀਆ ਸਿਸਟਮ ਬਣਾਇਆ ਹੋਇਆ। ਤੇ ਤੁਸੀਂ ਵੀ ਦੇਖੋ ਆ ਸਾਰਾ ਦੇਖੋ ਸਟੇਸ਼ਨ ਤੁਹਾਨੂੰ ਦਿਖਾਉਣੇ ਆ ਸਟੇਸ਼ਨ ਪੂਰੇ ਦਾ ਪੂਰਾ ਹਰਿਦੁਆਰ ਦਾ। ਤੁਸੀਂ ਇਹ ਤਸਵੀਰਾਂ ਸਾਰੀਆਂ ਹਰਿਦੁਆਰ ਤੋਂ ਦੇਖ ਰਹੇ ਹੋ। ਕਿੰਨਾ ਵਧੀਆ ਦੇਖੋ ਸੁਵਿਧਾ ਵੀ ਸਾਰੀ ਵਧੀਆ, ਸਾਫ ਸਫਾਈ ਦਾ ਪ੍ਰਬੰਧ ਪੂਰਾ ਵਧੀਆ, ਐਸਕੇਲਟਰਸ ਲੱਗੀਆਂ ਹੋਈਆਂ ਇਹਦਾ ਹਨਾ ਅਪ ਡਾਊਨ ਲਈ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਮਿੱਤਰੋ। ਹਰਿਦੁਆਰ ਤੋਂ ਤੁਸੀਂ ਇਹ ਚੀਜ਼ਾਂ ਦੇਖ ਰਹੇ ਹੋ। ਤੇ ਬਾਕੀ ਤੁਹਾਨੂੰ ਦੱਸ ਦਈਏ ਕਿ ਦੇਖੋ ਕਿ ਜਿਵੇਂ ਇੱਥੋਂ ਹਰਿਦੁਆਰ ਤੋਂ ਕਿਸੇ ਨੇ ਵੀ ਇੱਧਰ ਬਠਿੰਡਾ, ਬਰਨਾਲਾ ਜਾਂ ਇੱਧਰ ਜੋ ਗੰਗਾ ਨਗਰ ਵੱਲੀ ਨੂੰ ਇੱਕ ਇੰਟਰਸਿਟੀ ਐਕਸਪ੍ਰੈਸ ਜਾਂਦੀ ਆ, ਉਹ ਮਿੱਤਰੋ ਉਹ ਰਿਸ਼ੀਕੇਸ਼ ਤੋਂ ਤੁਰਦੀ ਆ। ਤੇ ਉਹਦਾ ਤਕਰੀਬਨ ਦੇਖਿਆ ਜਾਏ ਤਾਂ ਉਹਦਾ ਜੋ ਸਮਾਂ ਹੈਗਾ ਨਾ ਸਵਾ ਕੁ ਦੋ ਵਜੇ, ਦੋ ਵੱਜ ਕੇ ਪੰਦਰਾਂ ਮਿੰਟ ਦੁਪਹਿਰ ਦੇ ਕਹਿ ਦਈਏ ਆਪਾਂ, ਤਾਂ ਉਹ ਦੋ ਵੱਜ ਕੇ ਸਵਾ ਕੁ ਦੋ ਵਜੇ ਇੱਥੋਂ ਤੁਰਦੀ ਆ ਮਿੱਤਰੋ। ਜੇ ਕਿਸੇ ਨੇ ਜਾਣਾ ਤਾਂ ਇੱਕ ਤਾਂ ਪਹਿਲਾਂ ਟਾਈਮ ਤੁਸੀਂ ਨੋਟ ਕਰ ਲਓ, ਇਹ ਪੱਕਾ ਟਾਈਮ ਹੀ ਹੈ ਇਹਦਾ। ਗੰਗਾ ਨਗਰ ਇੰਟਰਸਿਟੀ ਐਕਸਪ੍ਰੈਸ ਆਉਂਦੀ ਆ, ਰਿਸ਼ੀਕੇਸ਼ ਵਾਲੀ ਵੱਜਦੀ ਆ ਉਹ, ਰਿਸ਼ੀਕੇਸ਼ ਇੰਟਰਸਿਟੀ ਐਕਸਪ੍ਰੈਸ ਸਵਾ ਕੁ ਦੋ ਵਜੇ, ਦੋ ਪੰਦਰਾਂ ਦੇ ਇੱਥੋਂ ਤੁਰਦੀ ਆ। ਤੇ ਇਹ ਤੁਸੀਂ ਟਾਈਮ ਨੋਟ ਕਰੋ। ਬਾਕੀ ਦੇ ਪਲੇਟਫਾਰਮ ਦੀ ਗੱਲ ਕਰੀਏ ਤਾਂ ਉਹ ਤਕਰੀਬਨ ਤਕਰੀਬਨ ਪੰਜ ਨੰਬਰ ਪਲੇਟਫਾਰਮ ਤੇ ਹੀ ਤਕਰੀਬਨ ਹਰ ਰੋਜ਼ ਮਤਲਬ ਪੰਜ ਨੰਬਰ ਤੇ ਹੀ ਪੱਕੀ ਆਉਂਦੀ ਆ ਉਹ। ਟਾਈਮ ਵੀ ਦੋ ਪੰਦਰਾਂ ਤੇ ਇੱਥੋਂ ਤੁਰਨਾ ਹੁੰਦਾ ਉਹਨੇ, ਦੋ ਪੰਦਰਾਂ ਦੇ ਵਿੱਚ ਵਿੱਚ ਆ ਕੇ ਥੋੜ੍ਹਾ ਸਮਾਂ ਪਹਿਲਾਂ ਵੀ ਲੱਗ ਜਾਂਦੀ ਆ, ਕਈ ਵਾਰੀ ਡੇਢ ਵਜੇ ਵੀ ਖੜ੍ਹ ਜਾਂਦੀ ਆ, ਪੌਣੇ ਦੋ ਵੀ ਆ ਕੇ ਖੜ੍ਹ ਜਾਂਦੀ ਆ, ਅੱਧਾ ਘੰਟਾ ਖੜ੍ਹੀ ਰਹਿੰਦੀ ਆ ਇੱਥੇ ਨਾ ਟ੍ਰੇਨ। ਤੇ ਬਾਕੀ ਲੱਗਦੀ ਪੰਜ ਨੰਬਰ ਪਲੇਟਫਾਰਮ ਤੇ ਆ। ਤੇ ਹੁਣ ਤੁਸੀਂ ਦੇਖੋ ਮਿੱਤਰੋ, ਤਸਵੀਰਾਂ ਦੇਖੋ ਤੁਸੀਂ ਹਰਿਦੁਆਰ ਤੋਂ railway station ਦੀਆਂ ਤੁਸੀਂ ਤਸਵੀਰਾਂ ਦੇਖ ਦੇਖ ਰਹੇ ਹੋ। ਇਹਦਾ ਬਹੁਤ ਵਧੀਆ ਪ੍ਰਬੰਧ ਆ ਇੱਥੇ, ਕਹਿਣ ਦਾ ਮਤਲਬ। ਤੇ ਤਕਰੀਬਨ ਤਕਰੀਬਨ ਦੇਖਿਆ ਹੁਣ ਸਟੇਸ਼ਨ ਤਾਂ ਸਾਰੇ ਕਾਫੀ ਵਧੀਆ ਬਣੇ ਹੋਏ ਯਾਰ, ਕਾਫੀ ਅਪਗ੍ਰੇਡ ਕਰੀ ਜਾ ਰਹੀ ਆ ਸਰਕਾਰ ਹੈ ਨਾ, ਸੈਂਟਰ ਸਰਕਾਰ ਅਪਗ੍ਰੇਡ ਕਰ ਰਹੀ ਹੈ ਵਧੀਆ। ਤੇ ਸੁਵਿਧਾ ਵੀ ਇੱਕ ਬਹੁਤ ਵਧੀਆ ਗਿਆ ਉੱਥੇ ਕਹਿ ਦਈਏ, ਸਾਫ ਸਫਾਈ ਦਾ ਪ੍ਰਬੰਧ ਹੋ ਗਿਆ ਔਰ ਵੀ ਮਤਲਬ ਕਹਿ ਦਈਏ ਮਤਲਬ ਮਤਲਬ ਕੋਈ ਡਰ ਭੈ ਨਹੀਂ ਹੈ ਕਹਿ ਦਈਏ ਸਟੇਸ਼ਨ ਦੇ ਉੱਪਰ ਨਾ, ਵਧੀਆ ਕਹਿੰਦਾ ਮਤਲਬ ਜਿਹੜੀ ਪੁਲਿਸ ਫੋਰਸ ਹੁੰਦੀ ਹੈ ਇਹਨਾਂ ਦੀ, ਸੈਂ ਰੇਲਵੇ ਮਹਿਕਮੇ ਦੀ ਆਰ ਪੀ ਐਫ ਹੋ ਗਿਆ ਹੈ ਨਾ, ਤੇ ਉਹ ਵੀ ਸਾਰੀ ਆਪਦੀ ਵਧੀਆ ਡਿਊਟੀ ਫੁੱਲ ਨਿਭਾਉਂਦੇ ਆ। ਤੇ ਤੁਸੀਂ ਦੇਖੋ ਬਹੁਤ ਇਕੱਠ ਹੀ ਰਹਿੰਦਾ ਸਟੇਸ਼ਨ ਦੇ ਉੱਪਰ ਤੇ ਪੂਰਾ ਵਧੀਆ ਯਾਰ, ਮੈਨੂੰ ਤਾਂ ਵਧੀਆ ਲੱਗਿਆ ਸਿਸਟਮ ਇੱਥੋਂ ਦਾ। ਤੇ ਬਾਕੀ ਤੁਸੀਂ ਸਾਰੀਆਂ ਤਸਵੀਰਾਂ ਦੇਖੋ, ਅੱਜ ਤੁਹਾਨੂੰ ਦਿਖਾਉਂਦੇ ਆ ਸਾਰਾ, ਦੇਖੋ ਸਟੇਸ਼ਨ ਤੁਸੀਂ।
कृपया ध्यान दीजिए, गाड़ी संख्या एक दो शून्य पाँच चार अमृतसर हरिद्वार अमृतसर।
ਜਿਹੜਾ ਆਹ ਤੁਹਾਨੂੰ ਦੱਸਿਆ ਨਾ ਕਿ ਐਸਕੈਲਟਰ ਲੱਗੀਆਂ ਹੋਈਆਂ ਜਾਂ ਲੈਫਟ ਲਾ ਲਓ ਜਾਂ ਜਿਹੜੀ ਮਰਜ਼ੀ ਲੱਗੋ, ਐਟੋਮੈਟਿਕ ਪੌੜੀਆਂ ਲੱਗੀਆਂ ਹੋਈਆਂ, ਕੁਛ ਮਰਜ਼ੀ ਕਹਿ ਸਕਦੇ ਆ, ਇਹ ਬਹੁਤ ਵਧੀਆ ਚੀਜ਼ ਹੈ ਯਾਰ। ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਨਾ ਸਟੇਸ਼ਨ ਦੇ ਉੱਪਰ ਜ਼ਿਆਦਾਤਰ ਬਜ਼ੁਰਗ ਲਾ ਲਓ, ਕੁਛ ਹੋਰ ਲਾ ਲਓ, ਆਪਾਂ ਨਾ ਜ਼ਿਆਦਾਤਰ ਲੋਕ ਆਉਂਦੇ ਜਾਂਦੇ ਆ, ਜਿਹੜਾ ਪੌੜੀਆਂ ਤੁਹਾਨੂੰ ਪਤਾ ਸਟੇਸ਼ਨ ਦੇ ਤੁਹਾਨੂੰ ਮਿਲਣਗੀਆਂ ਮਿਲਣਗੀਆਂ ਪੌੜੀਆਂ। ਇਹ ਤਾਂ ਹੈ ਨਹੀਂ ਕਿ ਸਟੇਸ਼ਨ 'ਤੇ ਪੌੜੀਆਂ ਨਾ ਹੋਣ, ਕਿਉਂਕਿ ਅਗਰ ਤੁਸੀਂ ਇੱਕ ਪਲੇਟਫਾਰਮ ਤੋਂ ਤੁਸੀਂ ਦੂਸਰੇ 'ਤੇ ਕ੍ਰੋਸ ਕਰਨਾ ਤਾਂ ਤੁਹਾਨੂੰ ਪਤਾ ਹੀ ਹੈ ਉੱਪਰ ਬ੍ਰਿਜ ਬਣਿਆ ਹੋਇਆ ਕਿੰਨੀ ਉੱਚੀ ਜਾਂਦਾ ਹੈ ਨਾ, ਅਤੇ ਉਹ ਤੁਹਾਨੂੰ ਸਾਰੀਆਂ ਪੌੜੀਆਂ ਮਿਲਣਗੀਆਂ। ਕਿੰਨੀਆਂ ਪੌੜੀਆਂ ਹੁੰਦੀਆਂ, ਬੰਦਾ ਵੈਸੇ ਹੀ ਥੱਕ ਜਾਂਦਾ ਚੜ੍ਹਦਾ ਇਹ ਚੀਜ਼ਾਂ ਦੇ ਲਈ, ਅਤੇ ਜਿਹਨੂੰ ਥੋੜ੍ਹੀ ਬਹੁਤੀ ਇੱਦਾਂ ਦੀ ਪ੍ਰੋਬਲਮ ਹੁੰਦੀ ਹੈ, ਐਸਕੈਲਟਰ ਦਾ ਜਿਹੜਾ ਬਹੁਤ ਵਧੀਆ ਸਿਸਟਮ ਹੈ ਇਹਨਾਂ ਦਾ ਅਤੇ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ, ਮਤਲਬ ਇਹ ਚੀਜ਼ ਦਾ ਮੈਨੂੰ ਵਧੀਆ ਚੀਜ਼ ਲੱਗੀ ਇਹ ਸਿਸਟਮ। ਅਤੇ ਨਹੀਂ ਤਾਂ ਪੌੜੀਆਂ ਚੜ੍ਹਦਾ ਕਰਦਾ ਬੰਦਾ ਥੱਕ ਜਾਂਦਾ ਰਿਹਾ ਚੀਜ਼ ਦੇ ਵਿੱਚ, ਪੌੜੀਆਂ ਤੋਂ ਤਾਂ ਉਚਾਈ ਵੀ ਬਹੁਤ ਹੁੰਦੀ ਆ, ਫਿਰ ਉਤਰਨਾ ਫਿਰ ਚੜ੍ਹਨਾ ਯਾਰ ਹੈ ਨਾ, ਅਤੇ ਕਈ ਵਾਰ ਬੰਦੇ ਨੂੰ ਭੁਲੇਖਾ ਵੀ ਪੈ ਜਾਂਦਾ ਹੁੰਦਾ ਕਿ ਕਿਹੜੇ ਪਲੇਟਫਾਰਮ 'ਤੇ ਗੱਡੀ ਆ ਰਹੀ ਆ, ਤਾਂ ਫਿਰ ਬੰਦਾ ਪੌੜੀਆਂ ਚੜ੍ਹਨ ਕਰਤੇ ਰਹਿੰਦਾ ਆ। ਤਕਰੀਬਨ ਤਕਰੀਬਨ ਦੇਖਿਆ ਜਾਵੇ ਤਾਂ ਸਾਰੇ ਮਤਲਬ ਜਿਹੜੇ ਪਲੇਟਫਾਰਮ ਲਾ ਲਓ, railway station ਹੋ ਗਏ, ਸਾਰੇ ਵਧੀਆ ਬਣਾਈ ਜਾ ਰਹੀ ਆ ਸਰਕਾਰ, ਮਤਲਬ ਇੱਕ ਨੰਬਰ 'ਤੇ ਵਧੀਆ ਸੁਵਿਧਾ ਹੋਰ ਨਾ, ਅਤੇ ਬਹੁਤ ਵਧੀਆ ਚੀਜ਼ ਹੈ ਇਹ।
कृपया ध्यान दीजिए, गाड़ी संख्या एक दो शून्य पाँच चार अमृतसर हरिद्वार अमृतसर से चलकर हरिद्वार कुछ ही समय में प्लेटफॉर्म क्रमांक चार पर आएगी।
ਜਾਂ ਮੂਹਰੇ ਸੀਗਾ ਤਾਂ ਮੂਹਰੇ ਤਾਂ ਚੜ੍ਹਿਆ ਹੀ ਨਹੀਂ, ਫਿਰ ਮੂਹਰੇ ਚੜ੍ਹ ਜਾਂਦੇ।
ਮੂਹਰੇ ਕਿੱਥੇ ਸੀਗਾ?
ਮੂਹਰੇ ਵੀ ਦੋ ਡੱਬੇ ਹੁੰਦੇ ਆ।
Amritsar Haridwar from Amritsar to Haridwar is arriving shortly on platform Thank you.
ਉਹਦਾ ਏਸੀ ਵਾਲਾ ਮੂਹਰੇ ਵਾਲਾ।
कृपया ध्यान।